ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ। ਖੂਨ ਘੱਟ ਸੀ, ਖੂਨ 7 ਗ੍ਰਾਮ ਸੀ, ਬਹੁਤ ਘੱਟ ਸੀ। ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ। ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਗਲਤ ਗੱਲ ਹੈ, ਤੁਹਾਨੂੰ ਪਤਾ ਖੂਨ ਬਹੁਤ ਘੱਟ ਹੈ। ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ। ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ, ਇੱਕ ਤਾਂ ਬੱਚੇ ਦੋਨਾਂ ਚੋਂ। ਕਾਫੀ ਹਾਲਤ ਖਰਾਬ ਸੀ। ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ। ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸ਼ੁਰੂ।
ਪੇਸ਼ੈਂਟ ਬਿਲਕੁਲ ਨਾਰਮਲ ਸੀਗਾ ਜੀ। ਭੱਜ ਦੌੜ ਕਰਨ ਲੱਗ ਗਏ, ਕਹਿੰਦੇ ਪੇਸ਼ੈਂਟ ਸੀਰੀਅਸ ਆ ਬਹੁਤ ਜ਼ਿਆਦਾ। ਪੇਸ਼ੈਂਟ ਨੂੰ ਬਾਹਰ ਕੱਢਤਾ ਜੀ। ਉਹ ਨਾ ਤਾਂ ਉਦੋਂ ਆਕਸੀਜਨ ਲੱਗੀ ਸੀ, ਬੁੱਲ ਵੀ ਨੀਲੇ ਹੋਏ ਪਏ ਸੀ, ਹੱਥ ਪੈਰ ਜਮਾਂ ਨੀਲੇ ਸੀ, ਨਾ ਬੀਪੀ ਸੀ ਨਾ ਆਕਸੀਜਨ ਸੀ, ਸੈਚੂਰੇਸ਼ਨ ਬਿਲਕੁਲ ਗਿਰੀ ਹੋਈ ਸੀ। ਪੇਸ਼ੈਂਟ ਤਾਂ ਡੈੱਡ ਹੋ ਗਿਆ ਸੀ ਉਸ ਟਾਈਮ ਹੀ। ਲਾਪਰਵਾਹੀ ਹੋਈ ਆ ਆਪਰੇਸ਼ਨ ਵਿੱਚ। ਹਾਂਜੀ, ਮਾਂ ਦੀ ਡੈਥ ਹੋ ਗਈ।
ਇਹ ਮਾਮਲਾ ਇਹ ਹੈ ਜੀ ਕਿ ਇੱਕ ਮਹਿਲਾ ਕੁਲਵਿੰਦਰ ਕੌਰ, ਜਿਹਦੀ ਉਮਰ ਕਰੀਬ 27 ਸਾਲ ਹੈ, ਇਹ ਇੱਥੇ ਅੱਜ ਜਣੇਪੇ ਵਾਸਤੇ ਆਈ ਸੀ। ਇਹਨਾਂ ਦਾ ਪਹਿਲਾਂ ਵੀ 5 ਸਾਲ ਪਹਿਲਾਂ ਇੱਥੇ ਆਏ ਸੀ, ਉਦੋਂ ਸਿਜੇਰੀਅਨ ਹੋਇਆ ਸੀ, ਸਿਜੇਰੀਅਨ ਨਾਲ ਬੇਬੀ ਬੱਚਾ ਹੋਇਆ ਸੀ, ਜੋ ਕਿ ਇਹਨਾਂ ਦੇ ਨਾਲ ਹੀ ਹੈ, ਚੰਗਾ ਭਲਾ ਬੱਚਾ, ਠੀਕ ਠਾਕ ਹੈ। ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ। ਜੋ ਲੇਡੀ ਦੇ ਘਰ ਵਾਲਾ ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ 7 ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ ਗਾ। ਜਿੰਨਾ ਖੂਨ ਅਸੀਂ ਚੜਾ ਸਕਦੇ ਸੀ ਚੜਾ ਵੀ ਦਿੱਤਾ। ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾ ਹੈਗਾ। ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚੇ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਪੇਸ਼ੈਂਟ ਨੂੰ ਪਹਿਲਾਂ ਉਹਦੇ ਵਾਰਸਾਂ ਨੂੰ ਦੱਸਿਆ ਜਾਂਦਾ ਵੀ ਆਹ ਕ੍ਰਿਟੀਕਲ ਸਿਚੁਏਸ਼ਨ ਆ ਸਕਦੀ ਹੈ। ਕੀ ਖੂਨ ਘੱਟ ਕਮੀ ਬਾਰੇ ਉਹਨਾਂ ਦੇ ਵਾਰਸਾਂ ਨੂੰ ਦੱਸਿਆ ਗਿਆ ਸੀ ਪਹਿਲਾਂ?
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਹੈ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਡਾਕਟਰ ਸਾਹਿਬ, ਖੂਨ ਘੱਟ ਸੀ ਤੇ ਤੁਹਾਨੂੰ ਲੱਗਦਾ ਨਹੀਂ ਸੀ ਆਪਰੇਸ਼ਨ ਨੂੰ ਟਾਲ ਦਿੱਤਾ ਜਾਣਾ ਚਾਹੀਦਾ ਸੀ? ਖੂਨ ਦੀ ਕਮੀ ਪੂਰੀ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਜਿਹੜਾ ਆਪਰੇਟ ਕਰਨਾ ਚਾਹੀਦਾ ਸੀ?
ਨਹੀਂ ਜੀ, ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੇ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬੱਚੇ ਦੋਨਾਂ ਚੋਂ। ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰਾਂ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ 1:30 ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ ਤੇ ਥੋੜ੍ਹਾ ਬਹੁਤ ਬਲੱਡ ਲਾ ਕੇ ਉਹਨੂੰ ਕੋਸ਼ਿਸ਼ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ 5:30 ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਡਾਕਟਰ ਸਾਹਿਬ, ਵਾਰਸਾਂ ਦਾ ਇਹ ਵੀ ਕਹਿਣਾ ਵੀ ਡਾਕਟਰ ਕਿਹੜੇ ਕਿਹੜੇ ਉੱਥੇ ਮੌਜੂਦ ਸਨ, ਜਿਹੜੇ ਡਾਕਟਰ ਆਪਰੇਟ ਕਰ ਰਹੇ ਸੀ ਉਹਨਾਂ ਨੂੰ ਐਕਸਪੀਰੀਅੰਸ ਦੀ ਕਮੀ ਸੀ, ਉਹਨਾਂ ਦਾ ਕਹਿਣਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਡਾਕਟਰ ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਮੰਨੇ ਲੇਡੀ ਡਾਕਟਰ ਹੈ। ਅੱਜ ਤੋਂ 5 ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ ਜੋ ਬੱਚਾ ਦੀ ਗੋਦੀ 'ਚ ਹੈਗਾ ਅੱਜ। ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਤੇ ਮੌਤ ਦਾ ਅਸਲ ਕਾਰਨ ਕੀ ਹੈਗਾ ਜੀ?
ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸ਼ਰੀਰ।
ਮੇਰੀ ਵਾਈਫ ਨੂੰ ਮੈਂ ਲੈ ਕੇ ਆਇਆ ਸੀ, ਡਿਲੀਵਰੀ ਹੋਣੀ ਸੀਗੀ ਸਰਜਰੀ, ਕਵਿਤਾ ਗਾਵੜੀ ਦੇ ਹਸਪੀਟਲ ਬਠਿੰਡਾ ਰੋਡ ਤੇ।
ਕਿਹੜੇ ਪਿੰਡ ਤੋਂ ਤੁਸੀਂ?
ਚੱਕ ਜਵਾਰੇ ਵਾਲੇ ਤੋਂ ਜੀ।
ਕੀ ਹੋਇਆ
ਹਸਪੀਟਲ ਪੇਸ਼ੈਂਟ ਬਿਲਕੁਲ ਨਾਰਮਲ ਸੀਗਾ ਜੀ, ਔਰ ਕਿਹਾ ਸੀ ਚੱਲ ਤਾਂ ਫਿਰ ਬੋਲਦੇ ਵੀ ਸੀਗੇ। ਜਦੋਂ ਆਪਰੇਟ ਲਈ ਇਹਨਾਂ ਨੇ ਕਿਹਾ ਸੀ ਮੈਨੂੰ, ਕਹਿੰਦੇ ਆਪਰੇਟ ਹੋ ਡਿਲੀਵਰੀ ਕੇਸ ਸੀਗੇ ਬੇਬੀ,
ਕਾਹਦਾ ਆਪਰੇਟ ਕਰਾਉਣਾ?
ਦੀਦੀ, ਕਿੰਨੇ ਮਹੀਨੇ ਲੱਗੇ ਸੀ?
ਪੂਰਾ ਮੰਥ ਸੀਗੇ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਕਹਿੰਦੇ ਵੀ HB ਕਿੰਨਾ, ਮੈਂ ਕਿਹਾ 8.5 ਗ੍ਰਾਮ ਸੀ HB ਸੀਗਾ ਜੀ। ਅਤੇ ਇਹ ਕਹਿੰਦੇ 2 ਯੂਨਿਟ ਹੋਰ ਲਿਆਓ ਬਲੱਡ। ਮੈਂ 2 ਯੂਨਿਟ ਬਲੱਡ ਲਿਆਇਆ, ਹੋਰ ਬਲੱਡ ਲਾ ਤਾ। ਅਤੇ ਇਹ ਕਹਿੰਦੇ ਨਾ ਆਪਾਂ 4:15 ਵਜੇ ਕਹਿੰਦੇ ਆਪਰੇਟ ਕਰਦੇ ਹਾਂ, 4:15 ਦੇ 5:40 ਹੋ ਗਏ, ਅੰਦਰ ਲੈ ਗਏ OT 'ਚ ਹੀ। ਆਪਰੇਟ ਕਰਕੇ ਇਹਨਾਂ ਨੇ ਪੇਸ਼ੈਂਟ ਬਾਹਰ ਕੱਢਿਆ। ਜਦੋਂ ਭੱਜ ਦੌੜ ਕਰਨ ਲੱਗ ਗਏ, ਕਹਿੰਦੇ ਪੇਸ਼ੈਂਟ ਸੀਰੀਅਸ ਆ ਬਹੁਤ ਜ਼ਿਆਦਾ। ਅਤੇ ਇਹਨਾਂ ਨੇ OT 'ਚੋਂ ਜਦੋਂ ਬੱਚਾ ਦਾ ਕਹਿੰਦੇ ਸਹੀ ਸਲਾਮਤ ਆ, ਅਤੇ ਪੇਸ਼ੈਂਟ ਨੂੰ ਬਾਹਰ ਕੱਢਤਾ ਜੀ। ਉਹ ਨਾ ਤਾਂ ਉਦੋਂ ਆਕਸੀਜਨ ਲੱਗੀ ਸੀ, ਬੁੱਲ ਵੀ ਨੀਲੇ ਹੋਏ ਪਏ ਸੀ, ਹੱਥ ਪੈਰ ਜਮਾਂ ਨੀਲੇ ਸੀ, ਨਾ BP ਸੀ ਨਾ ਆਕਸੀਜਨ ਸੀ, ਸੈਚੂਰੇਸ਼ਨ ਬਿਲਕੁਲ ਗਿਰੀ ਹੋਈ ਸੀਗੀ। ਅਤੇ ਇਹ ਕਹਿੰਦੇ ਰੈਫਰ ਫਰੀਦਕੋਟ ਲੈ ਜਾਓ ਮੈਨੂੰ ਕਹਿੰਦੇ। ਮੈਂ ਕਿਹਾ ਮੈਂ ਫਰੀਦਕੋਟ ਨਹੀਂ ਲੈ ਕੇ ਨਾ, ਪੇਸ਼ੈਂਟ ਤਾਂ ਡੈੱਡ ਹੋ ਗਿਆ ਸੀ ਉਸ ਟਾਈਮ ਹੀ। ਉਸ ਤੋਂ ਬਾਅਦ ਪੇਸ਼ੈਂਟ ਵੀ ਇੱਥੇ ਸਾਰੇ ਕਹਿ ਰਹੇ ਵੀ ਤੂੰ ਲੈ ਜਾ, ਚੱਲ ਯਾਰ ਵੀ ਕੋਸ਼ਿਸ਼ ਕਰਕੇ ਦੇਖ ਲੈ, ਹੋਰ ਕਿਤੇ ਵੀ ਲੈ ਜਾ। ਬਾਅਦ 'ਚ ਊਸ਼ਾ ਬੰਸਲ ਹਸਪੀਟਲ ਲੈ ਗਏ। ਉਹਨਾਂ ਨੇ ਸਾਨੂੰ ਪਹਿਲਾਂ ਹੀ ਕਹਿ ਤਾ ਸੀ ਵੀ ਬਈ ਪੇਸ਼ੈਂਟ ਤਾਂ ਡੈੱਡ ਆ, ਜੇ ਤੇਰੀ ਜ਼ਿੰਮੇਵਾਰੀ ਤੇ ਜੇ ਕਹਿਣਾ ਤਾਂ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, 1-2% ਚਾਂਸਸ ਹੈਗੇ ਆ।
ਡਾਕਟਰ ਨੇ ਪੁੱਛਿਆ ਤੁਹਾਨੂੰ ਕਿੱਥੋਂ ਆਏ ਤੁਸੀਂ?
ਹਾਂਜੀ, ਉਹਨਾਂ ਨੇ ਪੁੱਛਿਆ ਸੀ ਤੁਸੀਂ ਕਿਹੜੇ ਹਸਪੀਟਲ 'ਚ ਆਏ, ਮੈਂ ਦੱਸਿਆ ਸੀ ਕਿਪਤਾ ਗਾਵੜੀ ਹਸਪੀਟਲ 'ਚ ਆਏ। ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਦੇਖਦੇ ਹਾਂ ਪੇਸ਼ੈਂਟ ਕੰਡੀਸ਼ਨ ਬਹੁਤ ਜ਼ਿਆਦਾ ਡਾਊਨ ਆ, ਲਾਪਰਵਾਹੀ ਹੋਈ ਆ ਆਪਰੇਸ਼ਨ ਵਿੱਚ।
ਫਿਰ ਉਹਨਾਂ ਨੇ ਕੀ ਕਿਹਾ? ਹਾਲਤ ਦੇਖ
ਇਹ ਗੱਲ ਕਿਹਨਾਂ ਨੇ ਕਹੀ ਤੁਹਾਨੂੰ ਲਾਪਰਵਾਹੀ ਹੋਈ?
ਡਾਕਟਰ ਸਾਹਿਬ ਨੇ ਉੱਧਰੋਂ ਹੀ ਊਸ਼ਾ ਬੰਸ ਹਸਪੀਟਲ।
ਉਹਨਾਂ ਨੇ ਇਹ ਗੱਲ ਮੰਨੀ ਹੈ?
ਹਾਂਜੀ।
ਤੇ ਤੁਸੀਂ ਵੀ ਮੰਨਦੇ ਹੋ ਲਾਪਰਵਾਹੀ ਹੋਈ ਹੈ?
ਹਾਂਜੀ।
ਹੁਣ ਜਿਹੜਾ ਬੇਬੀ ਹੋਇਆ ਤੇ ਮਾਂ ਦੀ ਡੈਥ ਹੋ ਗਈ ਹੈ?
ਹਾਂਜੀ। ਹਾਂਜੀ, ਮਾਂ ਦੀ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਇਨਸਾਫ, ਮੈਂ ਤਾਂ ਕਹਿ ਰਿਹਾ ਇਨਸਾਫ ਮਿਲੇ ਮੈਮ, ਜਾਂ ਤਾਂ ਆਪਦੀ ਗਲਤੀ ਵੀ ਨਹੀਂ ਮੰਨ ਰਹੇ ਮੈਮ।
ਗਲਤੀ ਮੰਨਦਾ ਵੀ ਪਹਿਲਾਂ ਹਾਂ ਮੰਨਦੀ ਸੀ ਡਾਕਟਰਾਂ ਕੋਲ।
ਹੁਣ ਸਾਡੇ ਸਾਹਮਣੇ ਗਲਤੀ ਮੰਨ ਲਈ ਮੈਮ।
ਮੰਗ ਕੀ ਕਰਦੇ ਹੋ?
ਮੰਗ ਗਾਂਹ ਹੋਰ ਕਿਸੇ ਨਾਲ ਨਾ ਹੋਵੇ ਐਦਾਂ ਕਹਿੰਦੇ ਆਪਾਂ।
ਇਨਸਾਫ ਦੀ ਮੰਗ ਕਰ।
ਮੈਂ ਇਨਸਾਫ ਦੀ ਮੰਗ ਕਰਦਾ, ਜੋ ਮੇਰੇ ਨਾਲ ਹੋਇਆ ਗਾਂਹ ਕਿਸੇ ਨਾਲ ਨਾ ਹੋਵੇ, ਬਸ ਮੈਨੂੰ ਇਨਸਾਫ ਚਾਹੀਦਾ, ਹੋਰ ਕਿਸੇ ਇਨਸਾਫ ਦੀ ਮੰਗ ਹੈ।
ਸਿੰਘ ਹੈ ਜੀ, ਇਹ ਮੇਰੀ ਨੂੰਹ ਹੈਗੀ ਹੈ ਜੀ।
ਕੀ ਘਟਨਾ ਹੋਈ ਹੈ ਜੀ ਉਹਨਾਂ ਨਾਲ?
ਘਟਨਾ ਹੀ ਮੈਂ ਤਾਂ ਇਸ ਟਾਈਮ ਸੀਗਾ ਆਇਆ ਬਾਅਦ ਚ ਤੇ ਇਹਨਾਂ ਦੇ ਕੋਲੇ, ਠੀਕ ਹੈ। ਇਹ ਕਹਿੰਦੇ ਵੀ ਲਾਪਰਵਾਹੀ ਨਾਲ ਕੰਮ ਹੋਇਆ ਜਿਹੜਾ ਕੁਝ ਵੀ ਹੋਇਆ।
ਕਿ ਜਦੋਂ ਇੱਥੇ ਆਏ ਸੀ ਸਹੀ ਸਲਾਮਤ ਸੀ, ਬੋਲਦੇ ਸੀ?
ਉਦੋਂ ਬੋਲਦੇ ਸੀਗੇ, ਸਹੀ ਸਲਾਮਤ ਸੀ, ਤਾਂ ਤੋਂ ਲਿਆਂਦੇ ਸੀ, ਤਾਂ ਤੋਂ ਤਾਂ ਹੀ ਹੋਇਆ ਸੀ ਨਾ, ਨੀਚੇ ਬਰੇ ਹੋਇਆ ਸੀ।
ਇਹ ਇੱਥੇ ਨੀਚੇ
ਉਦੋਂ ਜਦੋਂ ਲਿਆਏ ਉਦੋਂ ਸਹੀ ਸੀਗੇ, ਹੱਥ ਪੈਰ ਸਾਰਾ ਕੁਝ ਹਿਲਾਉਂਦੇ ਸੀ। ਉਦੋਂ ਬਾਅਦ ਇਹਨਾਂ ਤੋਂ ਬਲੱਡ ਹੀ ਨਹੀਂ ਰੁਕ ਰਿਹਾ।
ਤੇ ਉਸ ਤੋਂ ਬਾਅਦ ਕੀ ਹੋਇਆ ਹਸਪਤਾਲ ਵਿੱਚ ਜਦੋਂ ਤੁਹਾਨੂੰ ਜਵਾਬ ਮਿਲਿਆ?
ਜਦੋਂ ਹਸਪਤਾਲ ਇੱਥੋਂ ਦਾ ਇਹਨਾਂ ਨੇ, ਮੈਂ ਤਾਂ ਉਧਰੋਂ ਆ ਗਿਆ, ਉਧਰੋਂ ਆਇਆ, ਉਧਰ ਇਹਨਾਂ ਨੇ ਰੈਫਰ ਕਰਾਤਾ ਵੀ ਬਾਹਰ ਕੱਢਤਾ ਸੀ ਜਣੀ ਇਹਨਾਂ ਨੇ।
ਸਟੇ ਪੇਸ਼ੈਂਟ ਬਾਹਰ ਕੱਢਤਾ ਸੀ ਜੀ ਇਹਨਾਂ ਨੇ, ਓਟੀ ਚੋਂ ਬਾਹਰ ਕੱਢਤਾ ਇਹਨਾਂ ਨੇ।
ਬਾਅਦ ਚ ਮੰਨ ਲਓ ਉਧਰੋਂ ਗਏ, ਉਹਨਾਂ ਨੇ ਐਡਮਿਟ ਕੀਤਾ ਮਾੜਾ ਮੋਟੀ, ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰ ਲੈਂਦੇ ਆ ਵੀ ਡੈਡ ਹੀ ਆ ਪਹਿਲਾਂ ਮਰੀਜ਼।
ਕੋਈ ਪਹਿਲਾਂ ਵੀ ਤਕਲੀਫ ਸੀਗੀ ਇਹਨੂੰ?
ਪਹਿਲਾਂ ਤਾਂ ਉਹਨਾਂ ਨੂੰ ਕੋਈ ਤਕਲੀਫ ਨਹੀਂ ਸੀ, ਪਹਿਲਾਂ ਤਾਂ ਕਾਹਦੀ ਤਕਲੀਫ ਸੀ।
ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਅਸੀਂ ਇਨਸਾਫੀ ਮੰਗਦੇ ਆ ਵੀ ਕਲੀਅਰ ਹੋਵੇ ਵੀ ਕੀ ਕਿਹੜੀ ਗੱਲ ਤੋਂ ਇਹਨਾਂ ਤੋਂ ਆਹ ਲਾਪਰਵਾਹੀ ਇੰਨੀ ਕਿਉਂ ਕੀਤੀ ਗਈ।
ਮ੍ਰਿਤਕਾ ਦੇ ਕਿੰਨੇ ਬੱਚੇ ਸੀ? ਕਿੰਨੇ ਬੱਚੇ ਸੀ?
ਅਮਰਤ ਦੇ ਹੀ
ਦੋ।
ਦੋ ਬੱਚੇ ਜੀ, ਦੋ।
ਬੱਚਾ ਸਹੀ ਸਲਾਮਤ ਹੈ?
ਬੱਚਾ ਸਹੀ।
ਬੱਚਾ ਇਸ ਟਾਈਮ ਸਹੀ ਸਲਾਮਤ ਹੈ, ਮੁੰਡਾ ਹੀ ਮੁੰਡਾ।
ਮੁੰਡਾ ਵੀ ਹੈ?
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ। ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ। ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਤੇ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ ਹਜੇ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ, ਅਜੇ ਤਾਂ ਅਸੀਂ ਪਹੁੰਚੇ ਹੀ ਹਾਂ। ਜੋ ਹਾਂਜੀ, ਮੈਨੂੰ ਤਾਂ ਮੁੰਸ਼ੀ ਵੱਲੋਂ ਨੋਟ ਕਰਾਇਆ ਗਿਆ ਜੀ, ਸਾਨੂੰ ਥਾਣੇ ਵੱਲੋਂ ਨੋਟ ਆਇਆ।
ਕਿੱਥੇ ਕਾਲ ਆਈ ਤੁਹਾਨੂੰ ਜੀ? ਕਾਲ ਕਿੱਥੋਂ ਆਈ? ਸੂਚਨਾ ਕਿਵੇਂ ਮਿਲੀ?